ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਆ ਗਏ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਈ ਖੁੱਡੇ ਸਾਫ਼ ਕਰਨੇ ਆ, ਠੀਕ ਹੈ। ਤੇ ਖੁੱਡੇ ਸਾਫ਼ ਆਪਾਂ ਹੁਣ ਦੇਖਦੇ ਹਾਂ ਕਿਹੜੇ ਹਿਸਾਬ ਨਾਲ ਕਰੀਏ, ਠੀਕ ਹੈ। ਮੇਰੇ ਦੋ ਇਰਾਦੇ ਬਣਦੇ ਪਏ ਆ, ਠੀਕ ਹੈ। ਜਿਵੇਂ ਮੰਨ ਲਓ ਤੁਹਾਨੂੰ ਮੈਂ ਦਿਖਾਉਣਾ ਇੱਕ ਮਿੰਟ, ਜਿਵੇਂ ਜਾਂ ਤਾਂ ਆਪਾਂ ਉੱਪਰੋਂ ਉੱਪਰੋਂ ਖੁਰਚ ਦਈਏ, ਠੀਕ ਹੈ। ਇੱਕ ਮਿੰਟ, ਆਪਣੀਆਂ ਜਿਹੜੀਆਂ ਆ ਬਿੱਠਾਂ ਹਨਾ, ਇਹ ਉੱਪਰੋਂ ਉੱਪਰੋਂ ਚੱਕ ਲਾਂਗੇ ਤੇ ਜਿਹੜੀ ਹੇਠਾਂ ਮਿੱਟੀ ਰਹੂਗੀ ਉਹ ਮਿੱਟੀ ਹੇਠਾਂ ਹੀ ਛੱਡ ਦਾਂਗੇ, ਠੀਕ ਹੈ। ਤੇ ਜਾਂ ਆਪਾਂ ਜਮਾਂ ਹੇਠੋਂ ਰੜਾ ਮੈਦਾਨ ਕੱਢ ਦਈਏ, ਜਿਵੇਂ ਆਪਣੀ ਫਰਸ਼ ਹੁੰਦੀ ਆ ਉਵੇਂ ਕੱਢ ਦਈਏ ਹੇਠੋਂ, ਆਪਣੇ ਲੈਂਟਰ ਹੇਠਾਂ ਹੈਗਾ ਵਾ, ਠੀਕ ਹੈ। ਆਪਾਂ ਲੈਂਟਰ ਕਰ ਦਈਏ, ਠੀਕ ਹੈ। ਕਿਉਂਕਿ ਹੁਣ ਆਪਾਂ ਕਬੂਤਰ ਉਡਾਇਆ ਕਰਨੇ ਆ ਹਨਾ, ਬਾਅਦ ਚ ਫੇਰ ਮਿੱਟੀ ਖਾਇਆ ਕਰਨਗੇ, ਫੇਰ ਮਲੱਪ ਪੈ ਜਾਇਆ ਕਰਨਗੇ, ਫਿਰ ਆਪਾਂ ਗੋਲੀ ਗੋਲੀ ਵੀ ਲਾਉਣੀ ਆ ਹਨਾ। ਤੇ ਉਹ ਸਿਸਟਮ ਮੈਂ ਵੇਂਹਦਾ ਪਿਆ ਸੀ ਕੀ ਕਰੀਏ ਹਨਾ। ਬਾਕੀ ਮੈਨੂੰ ਦੱਸਿਓ ਕਮੈਂਟ ਕਰਕੇ ਕੀ ਕਰੀਏ। ਮੈਂ ਇੱਕ ਵਾਰੀ ਉੱਪਰੋਂ ਉੱਪਰੋਂ ਚੱਕ ਲੈਣਾ ਫਿਰ ਹਨਾ। ਤੇ ਬਾਕੀ ਤੁਸੀਂ ਦੱਸ ਦਿਓ, ਬਾਕੀ ਮੈਂ ਇੱਕ ਅੱਧੇ ਤੋਂ ਹੋਰ ਸਲਾਹ ਲੈ ਲੂੰਗਾ, ਠੀਕ ਹੈ। ਸਲਾਹ ਲੈਣ ਦਾ ਕੋਈ ਆਪਾਂ ਨੂੰ ਨੁਕਸਾਨ ਤਾਂ ਹੈ ਨਹੀਂਗਾ ਹਨਾ, ਤੇ ਆਪਾਂ ਸਲਾਹ ਵੀ ਲੈ ਲਾਂਗੇ ਨਾਲੇ। ਤੇ ਬਾਕੀ ਫਿਰ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਸੁਬਾਹ ਸੁਬਾਹ ਆ ਗਏ ਸੀਗੇ, ਮੈਂ ਚੱਲ ਸਫਾਈ ਕਰ ਦਈਏ ਹਨਾ, ਬਹੁਤ ਦਿਨ ਹੋ ਗਏ ਆ। ਤੇ ਅੱਜ ਸਮਾਨ ਕੱਢਦੇ ਆ ਤੇ ਫਿਰ ਆਪਾਂ ਸਫਾਈ ਸ਼ੁਰੂ ਕਰਦੇ ਆ, ਠੀਕ ਹੈ। ਇੱਧਰ ਆਪਾਂ ਸਮਾਨ ਵੀ ਸਾਰਾ ਚੱਕ ਲਿਆ ਸੀਗਾ, ਠੀਕ ਹੈ। ਤੇ ਹੁਣ ਆਪਾਂ ਸਫਾਈ ਸ਼ੁਰੂ ਕਰਦੇ ਆ। ਤੇ ਪਹਿਲਾਂ ਆਪਾਂ ਰੁਮਾਲ ਵੀ ਬੰਨ੍ਹ ਲਈਏ ਮੂੰਹ ਤੇ। ਆਪਾਂ ਇੱਕ ਦੋ ਵਾਰੀ ਆਪਾਂ ਬਈ ਆਪਾਂ ਰੁਮਾਲ ਨਹੀਂ ਬੰਨ੍ਹਦੇ ਸੀ ਹਨਾ, ਪਹਿਲਾਂ ਸਫਾਈਆਂ ਕੀਤੀਆਂ ਸੀ ਆਪਾਂ ਪਹਿਲਾਂ, ਤੇ ਉਦੋਂ ਨਾ ਯਾਰ ਥੋੜਾ ਜ਼ੁਕਾਮ ਲੱਗ ਜਾਂਦਾ ਸੀਗਾ ਤੇ ਬਾਕੀ ਜਿਹੜਾ ਇਹਨਾਂ ਦੀ ਮਿੱਟੀ ਸੀ ਉਹ ਚਲੀ ਜਾਂਦੀ ਸੀ ਨੱਕ ਦੇ ਵਿੱਚ ਤੇ ਮੂੰਹ ਦੇ ਵਿੱਚ ਹਨਾ, ਨੁਕਸਾਨ ਜ਼ਿਆਦਾ ਹੋ ਜਾਂਦਾ ਸੀ। ਐਤਕੀ ਆਪਾਂ ਮੂੰਹ ਤੇ ਰੁਮਾਲ ਬੰਨ੍ਹ ਕੇ ਕਰਾਂਗੇ ਸਫਾਈ, ਠੀਕ ਹੈ। ਤੇ ਰੁਮਾਲ ਬੰਨ੍ਹ ਲਈਏ ਫਿਰ ਆਪਾਂ ਕਰਦੇ ਹਾਂ ਸਟਾਰਟ, ਠੀਕ ਹੈ। ਤੇ ਲਓ ਜੀ, ਆਪਾਂ ਰੁਮਾਲ ਬੰਨ੍ਹ ਲਿਆ ਤੇ ਹੁਣ ਆਪਣਾ ਫੋਨ ਉੱਥੇ ਰਹੂਗਾ, ਠੀਕ ਹੈ। ਆਪਣਾ ਕੈਮਰਾਮੈਨ ਹਜੇ ਆਇਆ ਨਹੀਂਗਾ, ਠੀਕ ਹੈ। ਤੇ ਉਹਨਾਂ ਨੂੰ ਆਪਾਂ ਸਫਾਈ ਕਰ ਦੇਣੀ, ਠੀਕ ਹੈ, ਜਿਨ੍ਹਾਂ ਨੂੰ ਉਹਨੇ ਆਉਣਾ। ਤੇ ਆਪਾਂ ਫੋਨ ਉੱਥੇ ਰੱਖਦੇ ਹਾਂ ਤੇ ਆਪਾਂ ਸਫਾਈ ਸ਼ੁਰੂ ਕਰਦੇ ਹਾਂ, ਠੀਕ ਹੈ। ਫਿਰ ਤੇ ਫਿਰ ਨਾਲੇ ਆਪਾਂ ਜੇ ਧੁੱਪ ਥੋੜੀ ਜਿਹੀ ਨਿਕਲ ਆਈ, ਠੀਕ ਹੈ, ਤੇ ਆਪਾਂ ਜਿਹੜੇ ਕਬੂਤਰ ਹੋਣਗੇ ਜਿਨ੍ਹਾਂ ਦੇ ਆਪਾਂ ਫੰਗ ਫੁੰਗ ਪੱਟੇ ਆ, ਠੀਕ ਹੈ, ਉਹ ਆਪਣੇ ਛਤਰੀਆਂ ਤੇ ਉੱਥੇ ਬਿਠਾ ਦਾਂਗੇ ਪਿੰਜਰਿਆਂ ਦੇ ਵਿੱਚ, ਅੱਧੇ ਛਤਰੀਆਂ ਤੇ ਦੇਖ ਲਾਂਗੇ ਹਨਾ। ਤੇ ਬਾਕੀ ਜਿਹੜਾ ਦੂਸਰਾ ਕੰਮ ਆ ਆਪਣਾ ਜਿਹੜਾ ਸਫਾਈ ਵਾਲਾ, ਠੀਕ ਹੈ, ਆਪਾਂ ਸਫਾਈ ਪੂਰੀ ਇੱਕ ਵਾਰੀ ਕਰਦੇ ਆ ਤੇ ਤੋਂ ਬਾਅਦ ਦੇਖਦੇ ਆ, ਕਿਉਂਕਿ ਰਾਤ ਮੀਂਹ ਪੈ ਕੇ ਹਟਿਆ ਵਾ ਤੇ ਧੁੱਪ ਧੁੱਪ ਨਿਕਲਦੀ ਆ ਤੇ ਫੇਰ ਆਪਾਂ ਬਿਠਾ ਦਾਂਗੇ ਹਨਾ। ਨਹੀਂ ਤੇ ਐਵੇਂ 2 ਦਿਨ ਹੋ ਗਏ ਬੱਦਲ ਬੁੱਦਲ ਜਿਹਾ ਸੀਗਾ ਤੇ ਆਪਾਂ ਬਿਠਾ ਕੇ ਨਹੀਂ ਜਾਂਦੇ ਸੀ, ਠੀਕ ਹੈ। ਤੇ ਹੁਣ ਪਹਿਲਾਂ ਸਫਾਈ ਸ਼ੁਰੂ ਕਰਦੇ ਆ ਤੇ ਇਹ ਤੋਂ ਬਾਅਦ ਬਾਅਦ ਚ ਸੋਚਾਂਗੇ ਹਨਾ ਕੀ ਕਰਨਾ। ਤੇ ਪਹਿਲਾਂ ਆਹ ਕੰਮ ਕਰੀਏ ਆਪਾਂ, ਠੀਕ ਹੈ। ਸਫਾਈ ਸ਼ੁਰੂ। ਆਉਣਗੇ ਕਿੱਡੇ ਭਾਰ ਭਾਰ ਆਉਣਗੇ ਲਿਫੜ ਜੇ ਇਹਨਾਂ ਦੇ, ਕਿਉਂਕਿ ਸਫਾਈ ਨੂੰ ਵਾਹਵਾ ਟਾਈਮ ਹੋ ਗਿਆ। ਇੱਕ ਤਾਂ ਕਿਉਂਕਿ ਛੁੱਟੀ ਦਾ ਯਾਰ ਮੌਕਾ ਨਹੀਂ ਮਿਲਦਾ ਪਿਆ ਹਨਾ, ਤੇ ਸਫਾਈ ਆਪਾਂ ਨੂੰ ਸਫਾਈ ਕਰਨੀ ਪੈਣੀ ਆ। ਫਿਰ ਛੁੱਟੀ ਆਪਾਂ ਪਹਿਲਾਂ ਹੀ ਮਾਰ ਲਈ ਆ ਇੱਕ ਦੋ, ਫਿਰ ਮੈਂ ਕਿਹਾ ਚੱਲ ਹੁਣ ਜਿਹੜਾ ਕੰਮ ਆ ਉਹ ਤਾਂ ਫਿਰ ਕਰਨਾ ਹੀ ਆ ਹਨਾ ਆਪਾਂ ਨੂੰ। ਵਧੀਆ ਨਿਕਲਦੇ ਪਏ ਆ।
ਜਦੋਂ ਆਪਣਾ ਬੱਠਲ ਭਰ ਜਾ ਕਰੂਗਾ, ਠੀਕ ਹੈ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆ ਕਰਾਂਗੇ। ਗੱਤਾ ਲੈ ਕੇ ਆਏ ਆ ਆਪਾਂ, ਗੱਤੇ ਵਿੱਚ ਭਰ ਲਾਂਗੇ। ਦੇਖਦੇ ਆ ਕਿੰਨੇ ਗੱਟੇ ਬਣਦੇ ਆ, ਠੀਕ ਹੈ। ਪਿਛਲੀ ਵਾਰ ਤਾਂ ਮੇਰੇ ਹਿਸਾਬ ਨਾਲ ਪੱਲੀ ਭਰ ਗਈ ਸੀ, ਠੀਕ ਹੈ। ਇਹ ਤੋਂ ਪਿਛਲੀ ਵਾਰ ਮੇਰੇ ਹਿਸਾਬ ਨਾਲ ਤਿੰਨ, ਪਤਾ ਨਹੀਂ ਦੋ ਗੱਟੇ ਭਰੇ ਸੀਗੇ, ਠੀਕ ਹੈ। ਅੱਜ ਐਤਕੀ ਦੇਖਦੇ ਆ ਕਿੰਨੇ ਗੱਟੇ ਭਰਦੇ ਆ, ਠੀਕ ਹੈ। ਓਏ ਓਏ ਓਏ, ਅੱਛਾ ਉੱਪਰ ਬਹਿਣਾ ਸੀ ਗੱਲ ਹੈ। ਇਹਨੂੰ ਪਤਾ ਤੰਗ ਕਰੀ ਜਾਂਦਾ ਨਾ, ਉੱਪਰ ਹੀ ਬਹਿ ਜਾਈਏ ਭੈਣ ਚੋ। ਉਦੋਂ ਮੈਂ ਉੱਪਰ ਬਿਠਾਉਂਦਾ ਸੀ, ਉਦੋਂ ਬੈਠੇ ਨਹੀਂ ਸਾਰੇ, ਹੁਣ ਕਾਹਲੀ ਕਰਦੇ ਪਏ ਆ। ਫਿਰ ਇਹਨਾਂ ਨੂੰ ਇੱਕ ਉੱਪਰ ਬਿਠਾ ਕੇ ਦੇਖ ਲਈਏ, ਬੈਠੇ ਰਹਿਣਗੇ। ਚਲੋ ਬਈ ਉੱਪਰ ਚੱਲ ਬਈ ਤੂੰ ਵੀ ਤੇ ਆ ਜਾ ਉੱਪਰ। ਜਿਨ੍ਹਾਂ ਦੇ ਖੰਭ ਆ ਉਹਨਾਂ ਨੂੰ ਆਪਾਂ ਉੱਪਰ ਬਿਠਾ ਦਿੰਦੇ ਆ। ਚਲੋ ਬਈ ਤੁਸੀਂ ਵੀ, ਤੁਸੀਂ ਇੱਧਰ ਜਾਣਾ ਪੈਣਾ ਮੇਰੇ ਹਿਸਾਬ ਨਾਲ, ਤੁਹਾਡੀ ਉੱਥੇ ਜਾਣਾ। ਤੁਸੀਂ ਬਹਿਣਾ ਉੱਥੇ। ਆਇਓ ਆਇਓ, ਇਹ ਚਲੋ ਉੱਪਰ, ਚਲੋ ਉੱਪਰ ਉੱਪਰ ਉੱਪਰ। ਸ਼ਾਬਾਸ਼। ਅੱਧੇ ਤਾਂ ਉੱਥੇ ਹੀ ਬੈਠੀ ਜਾਂਦੇ ਆ, ਬਾਕੀ ਪੂਰੇ ਆਉਣੇ ਨਹੀਂ ਮੇਰੇ ਹਿਸਾਬ ਨਾਲ, ਲੱਪਰੀ ਆਉਂਦੇ ਆ, ਠੀਕ ਹੈ। ਬਾਕੀ ਆਦਾ ਕੰਮ ਸਟਾਰਟ ਕਰੀਏ ਪਹਿਲਾਂ ਯਾਰ। ਅੱਗੇ ਛਾਲਾਂ ਮਾਰੀ ਜਾਂਦੇ। ਓਏ ਓਏ, ਬੱਠਲ ਚ ਨਾ, ਬੱਠਲ ਨਾ ਗੱਟੇ ਦੇ ਵਿੱਚ ਪਾਉਣਾ, ਤੂੰ ਵੀ ਨਾ ਚਲਾ ਜਾਈਂ ਕਿਤੇ ਗੱਟੇ ਦੇ ਵਿੱਚ। ਤੇ ਆਪਣਾ ਬੱਠਲ ਭਰ ਗਿਆ, ਠੀਕ ਹੈ। ਇਹਨੂੰ ਪਹਿਲਾਂ ਗੱਟੇ ਦੇ ਵਿੱਚ ਪਾ ਲਈਏ, ਫੇਰ ਇਹਨੂੰ ਖਾਲੀ ਕਰਦੇ, ਫੇਰ ਭਰਦੇ ਤੂੰ ਵੀ ਆ, ਠੀਕ ਹੈ। ਲਓ ਬਾਈ ਜੀ, ਕਰਤੀ ਪਹਿਲੇ ਖੁੱਡੇ ਦੀ ਸਫਾਈ, ਦੇਖ ਲਓ ਹੁਣ। ਹੁਣ ਪੂਰਾ ਰੜਾ ਮੈਦਾਨ ਕੱਢਤਾ ਵਾ ਤੇ ਬਾਕੀ ਆਪਣਾ ਹਾਲ ਦੇਖੋ ਫਿਰ ਕਿਵੇਂ ਦਾ ਬਣ ਗਿਆ, ਠੀਕ ਹੈ। ਅੱਖਾਂ ਕਾ ਬਰਬੱਟੇ ਬਰਬੋਟੇ ਸਾਰਾ ਕੁਝ ਲਿਬੜ ਗਿਆ। ਬਾਕੀ ਆ ਦੇਖੋ ਇੱਧਰ ਇੱਧਰ।
ਇਹ ਤਾਂ ਹਜੇ ਪਹਿਲਾ ਖੁੱਡਾ ਹੀ ਸਾਫ਼ ਕੀਤਾ ਵਾ, ਠੀਕ ਹੈ। ਇੰਨਾ ਨਿਕਲ ਆਇਆ ਵਾ ਅੱਧਾ ਗੱਟੇ ਤੋਂ ਜ਼ਿਆਦਾ। ਤੇ ਹੁਣ ਆਪਾਂ ਦੂਜੇ ਖੁੱਡੇ ਨੂੰ ਸਟਾਰਟ ਕਰਦੇ ਆਂ, ਠੀਕ ਹੈ, ਸਫਾਈ ਕਰਨੀ। ਤੇ ਉਧਰ ਦੇਖਦੇ ਕਿੰਨਾ ਕੁ ਨਿਕਲਦਾ ਵਾ, ਠੀਕ ਹੈ। ਬਾਕੀ ਪਹਿਲੇ ਤਾਂ ਆਪਾਂ ਓਕੇ ਹੋ ਗਿਆ ਵਾ ਪੂਰਾ। ਤੇ ਬਾਕੀ ਜਿਹੜੀ ਮਰ ਬਾਹਰੋਂ ਬੂਰੋਂ ਦੇਖ ਲਾਂਗੇ ਜੇ ਆਪਣੇ ਕੋਲ ਤਾਂ, ਕਿਉਂਕਿ ਟਾਈਮ ਥੋੜਾ ਥੋੜਾ ਹੁੰਦਾ, ਨਹੀਂ ਤੇ ਆਪਾਂ ਰੀਝ ਨਾਲ ਸਫਾਈ ਕਰਿਆ ਕਰੀਏ, ਹਨਾ। ਹੋਰ ਕੋਈ ਚੱਕਰ ਨਹੀਂਗਾ। ਬਾਕੀ ਆਪਣੇ ਕੋਲੇ ਟਾਈਮ ਆਪਣਾ ਹੁੰਦਾ 9:30 ਜਾਣ ਦਾ, ਠੀਕ ਹੈ। ਟਾਈਮ ਆਪਣੇ ਕੋਲੇ ਥੋੜਾ ਥੋੜਾ, ਆਪਾਂ 7:30 ਉੱਠੀਦਾ ਵਾ। ਤੈਨੂੰ ਪਤਾ ਮਾੜੇ ਮੋਟੇ ਵੈਸੇ ਵੀ ਕੰਮ ਕਰਨੇ ਪੈ ਜਾਂਦੇ ਆ, ਹਨਾ। ਤੇ ਹੁਣ ਆਪਾਂ ਇੱਧਰ ਸਫਾਈ ਕਰ ਲਈਏ ਫਿਰ। ਇੱਧਰ ਦੇਖਦੇ ਕਿੰਨਾ ਕੁ ਨਿਕਲੂ ਗੰਦ। ਇੱਧਰ ਆਪਣੇ ਅੱਧੇ ਬੱਚੇ ਤਾਂ ਉੱਪਰ ਬੈਠੇ ਪਏ ਆ, ਤੇ ਇਹਨਾਂ ਨੂੰ ਵੀ ਬਿਠਾ ਦਾਂਗੇ ਫਿਰ, ਕੀ ਪਤਾ ਇੱਧਰ ਸੌਖੀ ਸਫਾਈ ਹੋ ਜੇ, ਹਨਾ। ਤੇ ਕਰਦੇ ਆਂ ਇੱਧਰ ਵੀ ਸਟਾਰਟ, ਐਵੇਂ ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਹਨਾ। ਤੇ ਕਰਦੇ ਆਂ ਸਫਾਈ ਫਿਰ ਸ਼ੁਰੂ ਆਪਾਂ। ਤੇ ਲਓ ਬਈ, ਹੁਣ ਆਪਾਂ ਇੱਧਰ ਕਰਦੇ ਆਂ, ਠੀਕ ਹੈ। ਤੇ ਆਹ ਪਹਿਲਾਂ ਇਹਨਾਂ ਨੂੰ ਉੱਪਰ ਬਿਠਾ ਦਈਏ, ਇੱਕ ਮਿੰਟ ਰੁਕ ਜਾਓ। ਜਿਹੜੇ ਆ ਬੈਠੇ ਨਾ ਆਪਣੇ ਕਬੂਤਰ, ਅੱਜ ਬਹਿ ਗਏ ਹੋਏ ਪਏ। ਹੇਠਾਂ ਹੀ ਉਤਰੀ ਜਾਂਦੇ, ਮੈਨੂੰ ਸਫਾਈ ਸ਼ੁਰੂ ਕਰਨੀ ਪੈਣੀ। ਇਹ ਵੀ ਉਹੀ ਹਾਲ ਆ ਪਰ ਪਹਿਲੇ ਖੁੱਡੇ ਵਾਲਾ ਹੀ। ਪਹਿਲਾਂ ਸਫਾਈ ਕਰੀਏ ਯਾਰ। ਮੇਰੇ ਹਿਸਾਬ ਨਾਲ ਇੱਧਰ ਗੰਦ ਥੋੜਾ ਹੋਊਗਾ, ਮੇਰੇ ਹਿਸਾਬ ਨਾਲ ਤਾਂ ਲੱਗਦਾ, ਕਿਉਂਕਿ ਇੱਧਰ ਆਪਣੇ ਕਬੂਤਰ ਹੈਗੇ ਥੋੜੇ, ਠੀਕ ਹੈ, ਤਾਂ ਗੰਦ ਘੱਟ ਹੋਊਗਾ ਇੱਧਰ। ਬਾਕੀ ਤੀਜਾ ਖੁੱਡੇ 'ਚ ਬਹੁਤ ਜ਼ਿਆਦਾ ਹੋਊਗਾ ਮੇਰੇ ਹਿਸਾਬ ਨਾਲ ਤਾਂ। ਬਾਕੀ ਦੇਖ ਲਾਂਗੇ ਹਨਾ, ਕੀ ਪਤਾ ਉੱਧਰੋਂ ਘੱਟ ਨਿਕਲ ਆਵੇ, ਆਪਾਂ ਐਵੇਂ ਕਹੀ ਜਾਈਏ। ਬਾਕੀ ਦੇਖ ਲਾਂਗੇ। ਭੈਣ ਚੋ ਦਾਣਾ ਜਿਹੜਾ ਦੂਸਰਾ ਅੱਧਾ ਭੈਣ ਚੋ ਉਹਨਾਂ ਬਿੱਠਾਂ ਦੇ ਹੇਠਾਂ ਹੀ ਵੜਿਆ ਪਿਆ। ਦਾਣਾ ਤਾਂ ਵੀ ਖਰਾਬ ਹੋ ਜਾਂਦਾ ਭੈਣ ਚੋ। ਕਿੱਲੋ ਅੱਧਾ ਕਿੱਲੋ ਤਾਂ। ਲਓ, ਇੱਕ ਬੱਠਲ ਭਰ ਗਿਆ ਤੇ ਇਹਨੂੰ ਆਪਾਂ ਪਾਈਏ, ਤੁਹਾਨੂੰ ਪਤਾ ਕਿਹਦੇ ਚ ਪਾਉਣਾ, ਗੱਟੇ ਦੇ ਵਿੱਚ, ਠੀਕ ਹੈ। ਤੇ ਉਧਰ ਪਾ ਕੇ ਆ ਗਏ ਆਪਾਂ।
ਉਹ ਬਈ ਆਹ ਕਰਤੀ ਆਪਣੀ ਦੂਜੇ ਖੁੱਡੇ ਦੀ ਸਫਾਈ, ਠੀਕ ਹੈ। ਐਵੇਂ ਦੀ ਹੋਈ ਆ ਬਈ ਮਾੜੀ ਚੰਗੀ। ਤੇ ਬਾਕੀ ਇਹ ਖੁੱਡੇ 'ਚ ਖੱਡੇ ਜ਼ਿਆਦੇ ਆ, ਦੇਖਾਂਗੇ ਮਿੱਟੀ ਪਾਵਾਂਗੇ ਤੇ ਕੱਢਾਂਗੇ, ਉਹ ਸੋਚ ਕੇ ਦੱਸੂਗਾ ਮੈਂ, ਠੀਕ ਹੈ। ਤੇ ਬਾਕੀ ਆਹ ਆਪਣੇ ਜਾਨਵਰ ਬੈਠੇ ਆ, ਬਾਕੀ ਧੁੱਪ ਨਿਕਲ ਚੱਲੀ ਆ ਤੇ ਆਪਾਂ ਕਬੂਤਰ ਵੀ ਬਿਠਾ ਦਾਂਗੇ। ਛਤਰੀ ਆਪਾਂ ਇੱਕ ਹੀ ਲਾਈ ਹੋਈ ਹਜੇ, ਤੇ ਉਹ ਵੀ ਲਾਵਾਂਗੇ ਬਾਅਦ ਚੋਂ। ਤੇ ਇੰਨੀ ਧੁੱਪ ਚੜ੍ਹ ਗਈ, ਆਪਾਂ ਲੱਗੇ ਕਦੋਂ ਸੀ ਤੇ ਧੁੱਪ ਚੜ੍ਹ ਗਈ ਆ। ਖੁੱਡੇ ਆਪਣੇ ਦੋ ਸਾਫ਼ ਹੀ ਹੋਏ ਆ ਤੇ ਤੀਜਾ ਖੁੱਡਾ ਸਾਫ਼ ਕਰਾਂਗੇ, ਠੀਕ ਹੈ। ਇੱਧਰ ਆਪਣੀ ਆਹ ਸਾਈਡ ਖੱਡੇ ਆ, ਠੀਕ ਹੈ। ਕੀ ਪਤਾ ਇਹ ਖਾਂਦੇ ਹੋਣ ਪਹਿਲਾਂ, ਤੇ ਬਾਕੀ ਮੇਰੇ ਹਿਸਾਬ ਨਾਲ ਤਾਂ ਨਹੀਂ ਗਾ। ਬਾਕੀ ਵੇਖਾਂਗੇ ਹੁਣ ਮਿੱਟੀ, ਉਹ ਜਿੰਨੇ ਜਿੰਨਾ ਖੱਡਾ ਪਿਆ ਓਨੇ ਦੀ ਮਿੱਟੀ ਪਾਈ ਹੋਈ ਆਪਾਂ ਉਹ ਵਾਲੀ, ਤੇ ਉਹ ਆਪਾਂ ਸਾਰੀ ਚੱਕ ਦਾਂਗੇ, ਠੀਕ ਹੈ। ਇਦੂੰ ਬਾਅਦ ਦੇਖ ਫਿਰ ਕਰਦੇ ਆ, ਠੀਕ ਹੈ, ਸਟਾਰਟ ਫਿਰ ਵੀਡੀਓ ਨੂੰ। ਜ਼ਿਆਦਾ ਐਵੇਂ ਟਾਈਮ ਨਾ ਬਰਬਾਦ ਕਰੀਏ ਤੇ ਇਹਨੂੰ ਕਰਦੇ ਆ ਸਫਾਈ ਸਫੂਈ ਫਿਰ, ਠੀਕ ਹੈ। ਇਹਦੀ ਗੱਟਾ ਆਪਣਾ ਇੱਕ ਭਰ ਗਿਆ, ਇੱਕ ਆਪਣਾ ਦੂਜਾ ਸਟਾਰਟ ਆ, ਠੀਕ ਹੈ। ਇਹ ਤਾਂ ਅੱਧਾ ਕੁ ਗੱਟਾ ਹੋਊਗਾ, ਡੇਢ ਗੱਟਾ ਹੋ ਜਾਊਗਾ। ਬਾਕੀ ਆਹ ਕਬੂਤਰੀਆਂ ਆਪਣੀਆਂ ਅੱਧੀਆਂ ਉਡਾਉਣ ਵਾਲੀਆਂ ਇੱਕ ਦੋ, ਤੇ ਬਾਕੀ ਆਪਣੀਆਂ ਵੱਡੀਆਂ ਕਬੂਤਰੀਆਂ, ਠੀਕ ਹੈ। ਉਹ ਵੇਖਾਂਗੇ ਜਦੋਂ ਬਾਹਰ ਕੱਢਾਂਗੇ ਕਬੂਤਰੀਆਂ, ਪਹਿਲਾਂ ਸਫਾਈ ਸਫੂਈ ਕਰ ਲਈਏ ਆਪਾਂ।
ਨਾਮ ਹੈ ਸਿੱਧੂ ਮੂਸੇਵਾਲਾ। ਤੇਰੇ ਸਭ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ। ਥੜੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ।
ਤੇ ਲਓ ਜੀ, ਆਹ ਹੋ ਗਈ ਸਫਾਈ। ਤੇ ਬਾਕੀ ਇਹ ਜਿਹੜੀ ਉੱਚੀ ਨੀਵੀਂ ਥਾਂ ਸੀ ਉਹ ਆਪਾਂ ਕਰਤੀ ਆ ਪੱਧਰ ਆ ਪਾ ਕੇ ਮਿੱਟੀ। ਆਪਣਾ ਵਿਚਾਲੜਾ ਖੁੱਡਾ ਰਹਿ ਗਿਆ, ਉਹ ਆਪਾਂ ਸੈੱਟ ਕਰ ਦਾਂਗੇ, ਕੋਈ ਨੀ, ਟਾਈਮ ਆਪਣੇ ਕੋਲੇ ਥੋੜ੍ਹਾ ਸੀਗਾ। ਬਾਕੀ ਇੱਕ ਵਾਰੀ ਮੈਂ ਸਾਰੇ ਖੁੱਡਿਆਂ 'ਚ ਤੁਹਾਨੂੰ ਮੈਂ ਨਿਗਾਹ ਮਰਵਾ ਦਿੰਨਾ ਕਿਵੇਂ ਕਿਵੇਂ ਆ। ਜਿਹੜੇ ਜ਼ਿਆਦੇ ਟੋਏ ਆ ਉਹ ਆਪਣੇ ਵਿਚਾਲੜੇ ਖੁੱਡੇ ਦੇ ਵਿੱਚ ਹੀ ਆ। ਆ ਵੀ ਇਹ ਮੈਂ ਸੈੱਟ ਕਰ ਦੂੰਗਾ, ਕੋਈ ਨੀ, ਸ਼ਾਮ ਨੂੰ ਆਣ ਕੇ ਜਦੋਂ ਵੀ ਆਣ ਕੇ ਕਰ ਦਾਂਗੇ ਸੈੱਟ, ਠੀਕ ਹੈ। ਬਾਕੀ ਸਫਾਈ ਸਫੂਈ ਆਪਣੀ ਹੋ ਗਈ ਆ ਤੇ ਹੁਣ ਆਪਾਂ ਚੱਲਦੇ ਆ ਪਹਿਲੇ ਖੁੱਡੇ ਦੇ ਵਿੱਚ। ਤੇ ਲਓ ਬਈ, ਇੱਧਰ ਵੀ ਖੱਡੇ ਥੋੜ੍ਹੇ ਹੀ ਆ, ਬਾਕੀ ਕੋਈ ਨੀ, ਕਰ ਦਾਂਗੇ ਸੈੱਟ। ਬਾਕੀ ਆਪਣਾ ਹਾਲ ਦੇਖ ਲਓ, ਜਿੱਥੇ ਜਿੱਥੇ ਰੁਮਾਲ ਸੀ ਉਹ ਤਾਂ ਸਾਫ਼ ਹੀ ਆ, ਹਨਾ? ਸਾਫ਼ ਹੀ ਆ ਨਾ? ਤੇ ਬਾਕੀ ਉਹ ਆ, ਹਨਾ। ਤੇ ਬਾਕੀ ਹੋਰ ਆਪਣੀਆਂ ਵੀਡੀਓ ਸੱਚ ਨਵੀਆਂ ਦੇਖਣ ਵਾਸਤੇ, ਠੀਕ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਇਦੂੰ ਬਾਅਦ ਆਪਣੀ ਵੀਡੀਓ ਆਊਗੀ ਗੋਲੀ ਤੇ, ਇਦੂੰ ਬਾਅਦ ਆਊਗੀ ਆਪਣੀ ਮੱਖਣੀ ਤੇ, ਇਦੂੰ ਬਾਅਦ ਜਿਹੜੇ ਆਪਾਂ ਕਬੂਤਰ ਬਾਹਰ ਕੱਢਣੇ ਉਹਨਾਂ ਤੇ, ਠੀਕ ਹੈ। ਉਹ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਤੇ ਭੁੱਲ ਨਾ ਜਾਇਓ ਯਾਦ ਨਾਲ, ਠੀਕ ਹੈ। ਬਾਕੀ ਆਹ ਵੀਡੀਓ ਤਾਂ ਕਰਦੇ ਫਿਰ ਆਪਾਂ ਇੱਥੇ ਐਂਡ, ਠੀਕ ਹੈ। ਤੇ ਟਾਈਮ ਬਹੁਤ ਹੋ ਗਿਆ, 9:30 ਤੋਂ ਉੱਪਰ ਹੋ ਗਏ ਆ ਤੇ ਤਿਆਰ ਤਿਊਰ ਹੋਣੇ ਆ ਤੇ ਫਿਰ ਆਪਾਂ ਚੱਲਦੇ ਆ, ਠੀਕ ਹੈ, ਕੰਮ ਤੇ। ਤੇ ਅਗਲੀ ਵੀਡੀਓ ਦੇਖਣ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ।